Audio Jungle. Audio Jungle.
ਹਾਂਜੀ ਸਰ, ਅੱਜ ਪ੍ਰਭਾਤ ਚੌਂਕ ਦੇ ਵਿੱਚ ਨਾਕਾ ਲੱਗਿਆ ਹੈ, ਕਿਸ ਚੀਜ਼ ਦੇ ਚਲਾਨ ਕੱਟੇ ਜਾ ਰਹੇ ਜੀ?
ਇਹ ਸਰ ਪੰਜਾਬ ਸਰਕਾਰ ਨੇ ਜਿਹੜੇ ਈ ਚਲਾਨ ਕ- ਜਿਹੜੇ ਚਾਲੂ ਕੀਤੇ ਆ ਜੀ, ਤੇ ਇਹਦੀ ਜਿਹੜੇ ਆ ਚਲਾਨ ਆ ਮਸ਼ੀਨ ਥਰੂ ਹੋ ਰਹੇ ਆ ਜੀ। ਇਹ ਜਿਹੜੇ ਈ ਚਲਾਨ ਨੇ ਤੇ ਜੋ ਸਰਕਾਰ ਦੀ ਪਾਲਿਸੀ ਚੱਲ ਰਹੀ ਆ ਜੀ, ਉਹਦੇ ਥਰੂ ਹੀ ਜਿਹੜੇ ਈ ਜਿਹੜੀਆਂ ਚਲਾਨ ਕੱਟ ਰਹੇ ਆ ਜੀ।
ਇਹ ਚਲਾਨ ਕਿੱਥੇ ਕਿੱਥੇ ਭੁਗਤਦੇ?
ਹਾਂਜੀ।
ਜਿਹੜੇ ਚਲਾਨ ਉਹ ਭੁਗਤਦੇ ਹੋਣੇ?
ਇਹ ਭੁਗਤ ਸਰ ਮੌਕੇ ਤੇ ਐਟ the support ਜਿਹੜੇ ਆ, ਜਿਨ੍ਹਾਂ ਕੋਲ ਏਟੀਐਮ ਆ ਜਾਂ ਜਿਨ੍ਹਾਂ ਕੋਲ ਲਾਇਸੈਂਸ ਆ ਜੀ, ਤੇ ਉਹ ਜਿਹੜੇ ਮੌਕੇ ਤੇ ਐਟ the support ਹੀ ਇੱਥੇ ਭੁਗਤ ਹੁੰਦੀ ਆ ਜੀ। ਉਹਦਾ ਜੁਰਮਾਨਾ ਜਿਹੜਾ ਆ ਇਹ ਮਸ਼ੀਨ ਆਪੇ ਚੱਕ ਲੈਂਦੀ ਆ ਜੀ। ਤੇ ਇਹ ਜੁਰਮਾਨਾ ਜਿਹੜਾ ਆ ਇੱਕ ਨੋਡਲ ਅਫਸਰ ਸਾਡੇ ਆ ਜੀ ਜੀਓ, ਉਹਨਾਂ ਦੀ ਆਈਡੀ ਜਾਂਦਾ, ਉਸ ਤੋਂ ਬਾਅਦ ਆਰਟੀਓ ਸਾਹਿਬ ਤੇ ਜਾਂਦਾ ਜੀ।
ਜਿਹੜਾ ਇਹ ਜਿਨ੍ਹਾਂ ਕੋਲ ਏਟੀਐਮ ਨਹੀਂ ਆ?
ਉਹ ਸਰ ਫਿਰ ਜਿਹੜੇ ਹਾਲੇ ਫਿਲਹਾਲ ਆਪਾਂ ਆਰਟੀਓ ਸਾਹਿਬ ਦੇ ਚਲਾਨ ਕਰ ਰਹੇ ਆ ਜੀ ਉੱਥੇ। ਹਾਂਜੀ।
ਕਿੰਨੇ ਚਲਾਨ ਕੱਟੇ ਜੀ?
ਹੁਣ ਸਾਰੇ ਇੱਥੇ ਸੱਤ ਚਲਾਨ ਕਰ ਚੁੱਕੇ ਆ ਜਿਹੜੇ ਈ ਚਲਾਨ ਜਿਹੜੇ ਸਰ। ਬਾਕੀ ਜਿਹੜੇ ਦੂਜੇ ਮੋਟਰਸਾਈਕਲ ਬੁਲਟ ਨੇ, ਜਿੱਦਾਂ ਕੋਈ ਨਾ ਹੋਰਨ ਲਾਏ ਆ ਜੀ ਜਾਂ ਦੋ ਸ਼ੱਕੀ ਗੱਡੀਆਂ ਚੈਕਿੰਗ ਕਰ ਰਹੇ ਆ ਜੀ। ਜਿਹੜਾ ਕੋਈ ਸ਼ੱਕੀ ਗੱਡੀ ਮਿਲ ਰਹੀ ਆ, ਪ੍ਰੋਪਰ ਚੈਕਿੰਗ ਹੋ ਰਹੀ ਆ ਜੀ।
ਈ ਚਲਾਨ ਬਾਰੇ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਮੈਂ ਸਰ ਇਹੋ ਹੀ ਸੰਦੇਸ਼ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਆਪਣਾ ਟ੍ਰੈਫਿਕ ਰੂਲ ਦੀ ਪਾਲਣਾ ਕਰੋ, ਸੇਫਟੀ ਬੈਲਟ ਲਾ ਕੇ ਚੱਲੋ, ਟੂ ਵਹੀਕਲ ਤੇ ਹੈਲਮਟ ਪਾ ਕੇ ਚੱਲੋ, ਆਪਣੇ ਜਿਹੜੇ ਆ ਟ੍ਰੈਫਿਕ ਰੂਲ ਦੀ ਪੂਰੀ ਪਾਲਣਾ ਕਰੋ, ਆਪਣੇ ਕਾਗਜ਼ਾਤ ਪੂਰੇ ਕਰੋ ਗੱਡੀਆਂ ਦੇ।
ਈ ਚਲਾਨ ਦਾ ਲੋਕਾਂ ਨੂੰ ਕੀ ਫਾਇਦਾ ਹੈ ਜੀ?
ਇਹਦਾ ਸਰ ਮੌਕੇ ਤੇ ਐਟ the support ਕਿਤੇ ਜਾਣ ਦਾ ਲੋੜ ਨਹੀਂ ਪੈਣੀ ਆਪਾਂ ਨੂੰ, ਨਾ ਆਰਟੀਓ ਦਫ਼ਤਰ ਨਾ ਕਿਤੇ ਦੀ, ਮੌਕੇ ਤੇ ਹੀ ਇਹਨਾਂ ਦਾ ਨਿਪਟਾਰਾ ਹੋ ਜਾਂਦਾ ਸਰ। ਜੋ ਛੋਟਾ ਚਲਾਨ ਆ, ਵੱਖ-ਵੱਖ ਚਲਾਨਾਂ ਦੇ ਰੇਟ ਆ ਜੀ।
ਕੀ- ਕਿੱਦਾਂ ਕਿੱਦਾਂ ਰੇਟ ਹੈਗਾ ਜੀ?
ਇਹ ਸਰ ਜਿਹੜਾ ਕੋਈ ਇਸ਼ਾਰੇ ਉਲੰਘਣਾ ਕਰਦਾ ਉਹਦਾ ਪੰਜ ਸੌ ਰੁਪਿਆ, ਜਿਹੜੀ ਕੋਈ ਸਰ ਨੰਬਰ ਪਲੇਟ ਆ ਉਹਦਾ ਦੋ ਹਜ਼ਾਰ ਰੁਪਿਆ ਸਰ, ਜਿਹੜਾ ਲਾਇਸੈਂਸ ਨਹੀਂ ਜਿਹਦੇ ਕੋਲ ਹੈਗਾ ਉਹਦਾ ਪੰਜ ਹਜ਼ਾਰ ਰੁਪਿਆ ਜੀ।
ਜਾਲੀਆਂ ਦਾ?
ਜਾਲੀਆਂ ਦਾ ਵੀ ਪੰਜ ਹਜ਼ਾਰ ਰੁਪਿਆ ਸਰ।
ਨੰਬਰ ਪਲੇਟ ਬਗੈਰ ਮੋਟਰਸਾਈਕਲ ਘੁੰਮਦੇ ਪਏ, ਉਹਨਾਂ ਦਾ ਕੀ ਕਰਦੇ ਜੀ?
ਇਹ ਸਰ ਮਾਨਯੋਗ ਐਸਐਸਪੀ ਸਾਹਿਬ ਜੀ ਬਹੁਤ ਸਖਤ ਹਦਾਇਤਾਂ ਨੇ, ਜਿਹਦੇ ਨੰਬਰ ਪਲੇਟ ਨਹੀਂ ਲੱਗੇ ਹੁੰਦੇ ਉਹਨਾਂ ਨੂੰ ਅਸੀਂ ਇਨਬਾਊਂਡ ਹੀ ਕਰਦੇ ਨਹੀਂ, ਬਿਲਕੁਲ ਬੰਦ ਕਰਦੇ ਹਾਂ।
ਕਿੰਨੇ ਬਾਉਂਡ ਕੀਤੇ ਜੀ?
ਇਹ ਘੱਟੋ ਘੱਟ ਸੱਤਰ ਅੱਸੀ ਮੋਟਰਸਾਈਕਲ ਬੰਦ ਕਰ ਚੁੱਕੇ ਨੇ ਜਿਹੜੇ ਵਿਦਆਊਟ ਨੰਬਰ ਆ ਜੀ।